ਪਟਿਆਲਾ ਦੇ ਆਨੰਦ ਨਗਰ ਵਿਖੇ ਰਹਿਣ ਵਾਲੇ ਕਾਕੂ ਨਾਂ ਦੇ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕਾਕੂ ਚੰਡੀਗੜ੍ਹ ਦੇ ਵਿੱਚ ਕੇਅਰ ਟੇਕਰ ਦਾ ਕੰਮ ਕਰਦਾ ਸੀ। ਬੀਤੇ ਦਿਨ ਘਰ ਤੋਂ ਆਪਣੇ ਦੋਸਤਾਂ ਦੇ ਨਾਲ ਦਵਾਈ ਲੈਣ ਦੇ ਲਈ ਨਿਕਲਿਆ ਸੀ, ਜਿਸ ਤੋਂ ਬਾਅਦ ਪੂਰੀ ਰਾਤ ਉਹ ਘਰ ਵਾਪਸ ਨਹੀਂ ਆਇਆ। ਪਰਿਵਾਰਕ ਮੈਂਬਰਾਂ ਨੇ ਉਸ ਨੂੰ ਲੱਭਣ ਦੇ ਲਈ ਅਤੇ ਫੋਨ ਉੱਤੇ ਵੀ ਕਈ ਵਾਰ ਕੋਸ਼ਿਸ਼ਾਂ ਕੀਤੀਆਂ, ਜਿਸ ਉੱਤੇ ਕਾਕੂ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ ਤੇ ਅੱਜ ਸਵੇਰੇ ਮੁਹੱਲਾ ਵਾਸੀਆਂ ਨੇ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਕਾਕੂ ਦੀ ਮ੍ਰਿਤਕ ਦੇਹ ਬਰਾਮਦ ਕੀਤੀ ਗਈ। ਪਰਿਵਾਰ ਵਾਲਿਆਂ ਨੇ ਕਾਕੂ ਦੇ ਕਤਲ ਦੀ ਸ਼ੰਕਾ ਜਤਾਈ ਹੈ। ਉਕਤ ਨੌਜਵਾਨ ਦਾ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ।
ਕੋਮਲ ਹੈ।
ਕਿਵੇਂ ਡੈਥ ਹੋਈ ਹੈ, ਕਿਵੇਂ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਾਈ ਲੱਗਦਾ ਸੀਗਾ ਉਹ, ਤੇ ਸਾਨੂੰ ਨਹੀਂ ਪਤਾ ਵੀ ਹਾਂ ਉਹਦੇ ਨਾਲ ਹੋਇਆ ਕੀ ਹੈ, ਕੀ ਨਹੀਂ ਹੋਇਆ। ਉਹ ਤਾਂ ਘਰੋਂ ਇਹ ਕਹਿ ਕੇ ਗਿਆ ਸੀ ਵੀ ਮੈਂ ਬਿਮਾਰ ਆ। ਉਹ ਬਿਮਾਰ ਸੀਗਾ, ਦਵਾਈ ਲੈਣ ਲਈ ਗਿਆ ਸੀਗਾ ਤੇ ਫਿਰ 6 ਵਜੇ ਦਾ ਨਿਕਲਿਆ ਹੋਇਆ ਸੀ ਆਪਣੇ ਦੋਸਤ ਨਾਲ ਦਵਾਈ ਲੈਣ ਲਈ। ਤਾਂ ਫਿਰ ਅਸੀਂ ਉਹਨੂੰ ਸਾਰੀ ਰਾਤ ਫੋਨ ਕਰੀ ਗਏ ਵੀ ਹਾਂ ਉਹ ਆਇਆ ਨਹੀਂ, ਨਾ ਉਹਨੇ ਫੋਨ ਚੱਕਿਆ, ਨਾ ਉਹਦੇ ਦੋਸਤ ਨੇ ਫੋਨ ਚੱਕਿਆ। ਸਾਰੀ ਰਾਤ ਫੋਨ ਕਰੀ ਗਏ, ਸਾਨੂੰ ਐਵੇਂ ਲੱਗਿਆ ਵੀ ਉਹ ਕਿਤੇ ਚਲਾ ਗਿਆ ਹੋਣਾ ਘੁੰਮਣ ਫਿਰਨ, ਦੂਜੇ ਮੁੰਡਿਆਂ ਨਾਲ ਚਲਾ ਗਿਆ ਹੋਣਾ ਕਿਤੇ, ਪਰ ਤਾਂ ਵੀ ਉਹਨੇ ਫੋਨ ਨਹੀਂ ਚੱਕੇ ਦੋਨਾਂ ਜਣਿਆਂ ਨੇ, ਨਾ ਉਹਨੇ ਚੱਕਿਆ, ਨਾ ਉਹਦੇ ਦੋਸਤ ਨੇ ਫੋਨ ਚੱਕਿਆ। ਫਿਰ ਸਾਨੂੰ ਸਵੇਰੇ ਪਤਾ ਲੱਗਿਆ, 7:30 ਦੀ ਗੱਲ ਹੈ। ਫਿਰ ਦੋ ਜਣੇ ਆਏ ਸੀਗੇ, ਉਹ ਕਹਿੰਦੇ ਵੀ ਤੁਹਾਡਾ ਮੁੰਡਾ ਉੱਥੇ ਆ, ਗਿਰਿਆ ਹੋਇਆ, ਵੀ ਐਕਸੀਡੈਂਟ ਹੋਇਆ ਸ਼ਾਇਦ ਉਹਦਾ ਵੀ। ਫਿਰ ਜਦੋਂ ਅਸੀਂ ਉੱਥੇ ਗਏ ਤਾਂ ਫਿਰ ਸਾਨੂੰ ਉਦੋਂ ਦੇਖਿਆ ਵੀ ਉਹਦਾ ਐਕਸੀਡੈਂਟ ਨਹੀਂ, ਉਹਦਾ ਮਰਡਰ ਹੋਇਆ ਹੋਇਆ ਸੀ। ਗਲੇ ਤੇ ਕੱਟ ਵਗੈਰਾ ਸੀਗੇ, ਨਿਸ਼ਾਨ ਸੀ, ਪੂਰਾ ਨੀਲਾ ਹੋਇਆ ਸੀ, ਅਕੜਿਆ ਹੋਇਆ ਸੀ। ਸ਼ਾਇਦ ਰਾਤ ਦੀ ਹੋਈ ਹੋਵੇ, ਜੋ ਵੀ ਸੀਨ ਹੋਇਆ ਰਾਤ ਦਾ ਹੋਇਆ ਹੋਵੇ।
ਗਲੇ ਚਾਕੂ ਦੇ ਨਿਸ਼ਾਨ ਸੀ?
ਹਾਂਜੀ, ਚਾਕੂ ਦੇ ਨਿਸ਼ਾਨ ਸੀਗੇ, ਗਲਾ ਦੱਬਿਆ ਹੋਇਆ ਸੀ, ਨੀਲ ਪਏ ਹੋਏ ਸੀ, ਹੱਥ ਦੇ ਨਿਸ਼ਾਨ ਸੀ ਗਲੇ ਤੇ ਪੂਰਾ।
ਕਾਕੂ ਦੇ ਘਰ ਕੌਣ ਕੌਣ ਆ?
ਹਾਂਜੀ।
ਕਾਕੂ ਦਾ ਵਿਆਹ ਹੋਇਆ ਵਾ?
ਹਾਂਜੀ, 3 ਮਹੀਨੇ ਪਹਿਲਾਂ ਹੀ ਹੋਇਆ, ਅਪ੍ਰੈਲ ਨੂੰ, 14 ਅਪ੍ਰੈਲ ਨੂੰ ਵਿਆਹ ਸੀਗਾ ਉਹਦਾ।
ਜਿਹੜਾ ਮੁੰਡਾ ਨਾਲ ਲੈ ਕੇ ਗਏ ਸੀ, ਉਹ ਆਇਆ ਵਾ ਉਰੇ?
ਆ ਉਹ ਸਵੇਰੇ ਹੀ ਆਇਆ, ਉੱਥੇ ਹੀ ਪਹੁੰਚਿਆ ਉਹ, ਤੇ ਸਾਨੂੰ ਉਹ ਤੋਂ ਪੁੱਛਿਆ ਵੀ ਹਾਂ ਉਹ ਵੀ ਉਹਨੇ ਕਿੱਥੇ ਛੱਡਿਆ ਸੀਗਾ ਉਹਨੂੰ, ਕਾਕੂ ਨੂੰ, ਬਟ ਉਹ ਕਹਿੰਦਾ ਵੀ ਮੈਨੂੰ 7:30, 7:30, 6:45 ਛੱਡ ਗਿਆ ਸੀ ਸ਼ਾਮ ਨੂੰ, 8.75 ਨੰਬਰ ਗਲੀ ਦੇ ਮੋੜ ਤੇ, ਵੀ ਘਰੇ ਨਹੀਂ ਛੱਡਣ ਆਇਆ। ਫਿਰ ਉਹਨੂੰ ਪੁੱਛਿਆ ਵੀ ਘਰੇ ਕਿਉਂ ਨਹੀਂ ਛੱਡਣ ਆਇਆ, ਪਰ ਉਹ ਕਹਿੰਦਾ ਵੀ ਮੈਂ ਮੋੜ ਤੇ ਹੀ ਛੱਡ ਕੇ ਚਲਾ ਗਿਆ ਸੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਇਹੀ ਹੈ ਵੀ ਲੈ ਕੇ ਤਾਂ ਉਹੀ ਗਿਆ ਸੀਗਾ ਬਸ।
ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਹ ਆ ਵੀ ਜੋ ਵੀ ਹੋਇਆ, ਜਿਵੇਂ ਵੀ ਹੋਇਆ ਮੇਰੇ ਭਰਾ ਨਾਲ, ਵੀ ਜਿਹੜੇ ਨੇ ਵੀ ਇਹ ਸੀਨ ਕਰਿਆ, ਮਰਡਰ ਕਰਿਆ ਜਾਂ ਕੁਝ ਵੀ ਕਰਿਆ, ਵੀ ਉਹਨਾਂ ਨੂੰ ਫੜਿਆ ਜਾਵੇ, ਪਤਾ ਲੱਗੇ ਵੀ ਹਾਂ ਕਿਹਨੇ ਕਰਿਆ, ਕਿਹਨੇ ਨਹੀਂ ਕਰਿਆ।
ਕੀ ਨਾਮ ਆਂਟੀ?
ਨਿਰਮਲਾ ਦੇਵੀ।
ਕੀ ਗੱਲ ਹੋਈ ਤੁਹਾਡੇ ਬੇਟੇ ਨਾਲ ਡੈਥ ਹੋਈ ਹੈ, ਕਿਵੇਂ ਹੋਈ ਹੈ?
ਬਸ ਇੱਥੋਂ ਤੇ ਤਾਂ ਘਰ ਤੋਂ ਤਾਂ ਦਵਾਈ ਦਵਾਉਣ ਲੈਣ ਗਿਆ ਹੈਗਾ ਉਹ। ਉਹ ਮੁੰਡਾ ਸੀਗਾ ਜਿਹੜਾ ਆਇਆ ਸੀਗਾ, ਮੋਹਨ ਲੈ ਗਿਆ ਉਰੇ ਤੇ ਉਹਨੂੰ। ਮੋਟਰਸਾਈਕਲ ਤੇ ਗਏ ਆ ਦੋਨੇ ਜਣੇ। ਉਸ ਤੋਂ ਬਾਅਦ ਇਹ ਘਰ ਨਹੀਂ ਆਏ ਦੋਨੇ।
ਅਸੀਂ ਸਾਰੀ ਰਾਤ ਇਹਨਾਂ ਨੂੰ ਫੋਨ ਕਰੀ ਗਏ ਵੀ ਕਿੱਥੇ ਹੋ, ਦੋਨਾਂ ਨੇ ਕਿਸੇ ਨੇ ਨਹੀਂ ਫੋਨ ਚੱਕਿਆ ਸਾਡਾ।
ਪਹਿਲੇ ਤਾਂ ਘਰੇ ਛੱਡ ਕੇ ਜਾਂਦਾ ਸੀ, ਚਾਹ ਪਾਣੀ
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ,
ਪੀ ਕੇ ਜਾਂਦਾ ਸੀ।
ਕਿੰਨੇ ਵਜੇ ਦੀ ਗੱਲ ਹੈ? ਤੁਹਾਨੂੰ ਕਦੋਂ ਪਤਾ ਚੱਲਿਆ?
ਸਾਨੂੰ ਸਵੇਰੇ ਪਤਾ ਲੱਗਿਆ।
ਰਾਤੀ ਆਇਆ ਨਹੀਂ।
ਕਿੱਦਾਂ ਗਿਰਿਆ ਹੋਇਆ ਸੀ ਕਿ ਮਰਡਰ ਵਗੈਰਾ ਹੋਇਆ ਵਾ?
ਇਹ ਤਾਂ ਜੀ ਉੱਥੇ ਪਿਆ ਸੀਗਾ, ਦਾਦੀ ਉਰਾਂ ਗਏ ਸੀ, ਇਹਨਾਂ ਨੇ ਦੇਖਿਆ, ਮੈਂ ਨਹੀਂ ਗਈ, ਦਾਦੀ ਗਈ ਹੋਈ ਸੀ।
ਮਾਰ ਕੇ ਸੁੱਟਿਆ ਹੋਇਆ ਉੱਥੇ,
ਤੂੰ ਦੇਖਿਆ ਸੀ ਇਹਨੂੰ?
ਕਿਸੇ ਨਾਲ ਲੜਾਈ ਵਗੈਰਾ ਸੀਗੀ ਉਹਦੀ?
ਮਾਰ ਕੇ।
ਨਹੀਂ ਜੀ, ਲੜਾਈ ਤਾਂ ਕਿਸੇ ਨਾਲ ਨਹੀਂ ਸੀ ਉਹਦੀ, ਕੋਈ ਲਾਗ ਡਾਟ ਵੀ ਨਹੀਂ ਸੀ ਕੋਈ ਇਹੋ ਜਿਹੀ,
ਨਹੀਂ, ਲੜਾਈ ਤਾਂ ਉਹਦੀ ਕਿਸੇ ਨਾਲ ਵੀ ਨਹੀਂ ਸੀਗੀ।
ਉਹ ਖੜੇ ਪੇ
ਉਹ ਤਾਂ ਕਿਸੇ ਨੂੰ ਬੋਲਦਾ ਵੀ ਨਹੀਂ ਸੀ। ਚਾਹੇ ਉਹ ਜੀ ਕੇਅਰ ਟੇਕਰ ਦਾ, ਚੰਡੀਗੜ੍ਹ।
ਕੀ ਕੰਮ ਕਰਦਾ ਸੀਗਾ? ਹੁਣ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਮੰਗ ਚਾਹੁੰਦੇ ਹੋ?
ਮੰਗ ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਬੇਟੇ ਨਾਲ ਹੋਇਆ, ਸਾਨੂੰ ਵੀ ਇਨਸਾਫ ਚਾਹੀਦਾ।
ਅਸੀਂ ਸਿਰ ਸੇ ਖੂਨ ਨਿਕਲ ਰਹਾ ਸੀ, ਮੂੰਹ ਸੇ ਖੂਨ ਨਿਕਲ ਰਹਾ ਸੀ, ਇੱਥੇ ਸਾਰੇ ਨਿਸ਼ਾਨ ਪਏ ਸੀ ਉਸਕੇ ਘਰ ਤੇ, ਕਾਲੇ ਕਾਲੇ ਨਿਸ਼ਾਨ ਪੈ ਗਏ ਸੀ ਉਸਕੇ, ਨੀਲੇ ਸੇ ਨੀਲੇ ਨੀਲੇ ਹੋ ਗਏ ਸੀ।
ਨਿਸ਼ਾਨ ਕਾਹਦੇ ਸੀਗੇ ਜੀ?
तो वो क्या कम है, उसमें जान जून नहीं ਸੀ।
ਕਿਹੜੀ ਜਗ੍ਹਾ ਮਿਲੀ ਮੁੰਡੀ, ਕਿਹੜੀ ਜਗ੍ਹਾ ਪਿਆ ਸੀਗਾ ਇਹ?
आ पुराना ठेका छोड़ के गया है, सीधे ही पास चुंगी के ਜਿਹੜੀ ਸੜਕ ਜਾਵੇ, ਦੋ ਚਾਰ ਘਰ छोड़ के कैमरे भी लगे हुए थे।
ਸ਼ੱਕ ਹੈਗਾ ਕਿਸੇ ਤੇ?
अभी इधर प्लेट है, इधर ना शक नहीं ना किसी पे, ਉਹ ਕੁਛ ਕਹਿੰਦੇ ਹੀ ਨਹੀਂ।
ਜਿਹਦੇ ਨਾਲ ਗਿਆ ਸੀਗਾ?
ਨਾਲ ਗਿਆ ਸੀ ਉਸੇ ਤਾਂ ਉੱਥੇ ਹੀ ਮੈंने ਪਕੜਵਾ ਦਿਆ, ਮੈंने ਇਹਦੇ ਨਾਲ ਗਿਆ ਸੀ, ਉੱਥੇ ਕਹਿ ਦਿਆ ਇਸਕੇ ਨਾਲ ਗਿਆ ਸੀ। ਹੁਣ ਜੋ ਕਾਰਵਾਈ ਕਰਨਗੇ ਉਹ ਦੱਸੂਗਾ, ਜੋ ਦੱਸੂਗਾ।
ਅੱਗੇ ਤਾਂ ਉਹ ਚ ਲੈ ਕੇ ਜਾਂਦਾ ਸੀ ਨਾਲ ਨਾ ਜੀ, ਤੇ ਘਰੇ ਛੱਡ ਕੇ ਜਾਂਦਾ ਸੀਗਾ। ਇਹ ਪਹਿਲੀ ਵਾਰ ਹੋਇਆ ਕਿ ਉਹ ਰਸਤੇ ਦੇ ਵਿੱਚ ਆਇਆ ਤੇ ਮੋੜ ਤੋਂ ਹੀ ਛੱਡ ਕੇ ਚਲਾ ਗਿਆ। ਪਹਿਲਾਂ ਉਹ ਹਮੇਸ਼ਾ ਘਰੇ ਆ ਕੇ ਰੋਟੀ ਪਾਣੀ ਖਾ ਕੇ ਫਿਰ ਜਾਂਦਾ ਸੀ। ਉਹ ਤਾਂ ਕੱਡੇ ਕੱਡੇ ਬਾਹਰ ਨਹੀਂ ਜਾਂਦਾ ਸੀਗਾ। ਉਹ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਉਹ ਕਹਿੰਦਾ ਵੀ ਮੋੜ ਤੋਂ ਛੱਡ ਗਿਆ। ਫਿਰ ਫੋਨ ਕਿਉਂ ਨਹੀਂ ਚੱਕਿਆ? ਫੋਨ ਤਾਂ ਬੰਦੇ ਨੂੰ ਚੱਕਣਾ ਚਾਹੀਦਾ ਨਾ। ਜੇ ਫੋਨ ਕਰ ਰਹੇ ਆ ਸਾਰੀ ਰਾਤ ਵੀ ਮੁੰਡਾ ਤੂੰ ਕਿੱਥੇ ਛੱਡਿਆ ਕਿੱਥੇ ਨਹੀਂ, ਫੋਨ ਨਹੀਂ ਚੱਕਿਆ ਹੈਗਾ। ਸਵੇਰੇ ਸਿੱਧਾ ਉੱਥੇ ਵਾਰਦਾਤ ਵਾਲੀ ਥਾਂ ਤੇ ਪਹੁੰਚਿਆ ਉਹ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਤਾਂ ਅਸੀਂ ਇਹੀ ਕਹਿੰਦੇ ਹਾਂ, ਸਾਨੂੰ ਤਾਂ ਇਨਸਾਫ ਚਾਹੀਦਾ ਗਾ। ਹਲੇ ਸਾਡੇ ਮੁੰਡੇ ਦਾ ਹਜੇ ਵਿਆਹ ਹੋਇਆ ਸੀਗਾ, 5 ਮਹੀਨੇ ਹੋਏ ਨੇ, ਹਜੇ ਤਾਂ ਉਹਨੇ ਕੁਛ ਦੇਖਿਆ ਵੀ ਨਹੀਂ ਹੈਗਾ।
ਪੰਜ ਕਿੱਥੇ, ਅੱਜ 3 ਮਹੀਨੇ ਹੋਇਆ ਪੁੱਤ, ਅੱਜ 3 ਮਹੀਨੇ ਹੋਏ ਆ।
3 ਮਹੀਨੇ ਹੋਏ ਨੇ ਜੀ ਸਾਰੇ।
ਕੀ ਨਾਮ ਅੰਕਲ ਆਪਣਾ?
ਮੇਰਾ ਜੀ ਨਰੇਸ਼, ਨਰੇਸ਼ ਕੁਮਾਰ।
ਡੈਥ ਹੋਈ ਹੈ, ਦੱਸੋ ਕਿਵੇਂ ਹੋਈ ਹੈ, ਕਿਵੇਂ ਪਤਾ ਚੱਲਿਆ ਜੀ?
ਘਰ ਤੋਂ ਸ਼ਾਮ ਨੂੰ ਨਿਕਲੇ, ਸਵੇਰੇ 6 ਵਜੇ ਸਾਨੂੰ ਪਤਾ ਲੱਗਿਆ ਜੀ ਕਿ ਉੱਥੇ ਤੁਹਾਡਾ ਮੁੰਡਾ ਪਿਆ ਹੋਇਆ। ਜਾ ਕੇ ਦੇਖਿਆ, ਉਹ ਸਿਰ 'ਤੇ ਸੱਟ ਲੱਗੀ ਹੋਈ ਹੈ ਅਤੇ ਗਲਾ ਰੇਪਿਆ ਹੋਇਆ।
ਕੀ ਨੂੰ ਡੈਥ ਹੋਈ ਹੈ ਕਿ ਮਰਡਰ ਵਗੈਰਾ ਹੋਇਆ?
ਮੈਨੂੰ ਮਰਡਰ ਹੀ ਲੱਗ ਰਿਹਾ ਜੀ, ਤਿੰਨ ਚਾਰ ਜਣੇ ਪਏ ਹੋਣੇ ਹੁਣ।
ਪਹਿਲਾਂ ਕਿਸੇ ਨਾਲ ਲੜਾਈ ਵਗੈਰਾ ਹੋਈ ਹੋਵੇ?
ਨਹੀਂ ਜੀ, ਕਿਸੇ ਨਾਲ ਨਹੀਂ ਜੀ, ਕਦੀ ਨਹੀਂ ਲੜਦਾ ਸੀ ਮੁੰਡਾ, ਮੇਰਾ ਮੁੰਡਾ।
ਕਿਹੜੀ ਜਗ੍ਹਾ ਪਿਆ ਸੀ ਇਹ?
ਆਨੰਦ ਨਗਰ ਵੀ ਠੇਕੇ ਦੇ ਸਾਹਮਣੇ, ਜੇਲ੍ਹ ਰੋਡ 'ਤੇ।
ਥਾਣਾ ਕਿਹੜਾ ਪੈਂਦਾ?
ਤ੍ਰਿਪੜੀ ਪੈਂਦਾ ਜੀ।
ਕੰਪਲੇਂਟ ਕਰਾ ਦਿੱਤੀ ਸੀ?
ਹਾਂਜੀ।